ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Ludhiana corporation ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Ludhiana corporation ਮੁਰਦਾਬਾਦ! ਪੰਜਾਬ ਸਰਕਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ ਲੁਧਿਆਣਾ ਦੇ ਸ਼ੇਰਪੁਰ ਮਾਰਕੀਟ ਦੇ ਵਿੱਚ ਆਇਆ ਹਾਂ, ਜਿੱਥੇ ਕਿ ਮਾਰਕੀਟ ਵਾਲੇ ਅਤੇ ਸ਼ੇਰਪੁਰ ਦੇ ਲੋਕੀ ਜਿਹੜਾ ਧਰਨਾ ਲਾਇਆ। ਅਸੀਂ ਗੱਲਬਾਤ ਕਰਨਾ ਚਾਹਾਂਗੇ ਕਿਸ ਕਾਰਨ ਧਰਨਾ ਲਾਇਆ ਗਿਆ ਹੈ। ਹਾਂਜੀ, ਕੀ ਨਾਮ ਹੈ ਜੀ ਆਪ ਜੀ ਦਾ?
ਮੇਰਾ ਨਾਮ ਸਨੀ ਹੈ ਜੀ।
ਹਾਂਜੀ, ਕੀ ਕਾਰਨ ਕੀ ਦਾ ਧਰਨਾ ਲਾਉਣ?
ਇਹਨੂੰ ਘੱਟੋ ਘੱਟ 15 ਦਿਨ ਹੋ ਗਏ ਜੀ ਸੀਵਰੇਜ ਜਾਮ ਹੋਏ ਨੂੰ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਵੜਨ ਲੱਗ ਗਿਆ। ਇਹਨਾਂ ਨੂੰ ਕਹਿ ਕੇ ਥੱਕ ਗਏ ਆ, ਕਦੀ ਕੌਂਸਲਰ ਬੁਲਾ ਲਈਦਾ ਵਾ, ਕਦੀ ਕਾਰਪੋਰੇਸ਼ਨ ਵਾਲੇ ਆਉਂਦੇ ਆ। ਇਹ ਕਹਿੰਦੇ ਜੀ ਇਹ ਬੰਦੇ ਕਿੰਨੀ ਕੁ ਡੰਡਿਆਂ ਨਾਲ ਕੰਮ ਕਰ ਲੈਣਗੇ, ਇੱਥੇ ਮਸ਼ੀਨਾਂ ਦਾ ਕੰਮ ਆ ਜੀ। ਇਹ 2 ਦਿਨ ਆਉਂਦੇ ਆ, ਡੰਡਾ ਮਾਰ ਕੇ ਨਿਕਲ ਜਾਂਦੇ ਆ।
ਮਾਰਦੇ ਪ੍ਰੋਪਰ ਜੀ।
ਹਾਂ, ਸਾਡੀ ਕਾਰਪੋਰੇਸ਼ਨ ਆ ਜੀ।
ਟਾਰਗੇਟ ਮੇਨ ਕੌਣ ਆ? ਠੀਕ ਜੀ।
ਹਾਂਜੀ।
ਕਾਉਂਸਲਰ ਕੀ ਕਹਿ ਰਹੇ ਆ?
ਕੌਂਸਲਰ ਕਹਿ ਰਿਹਾ, ਉਹ ਕੌਂਸਲਰ ਦੀ ਵੀ ਗੱਲ ਨਹੀਂ ਸੁਣਦੇ ਵੀ ਕਾਰਪੋਰੇਸ਼ਨ ਵਾਲੇ ਦਾ ਜੀ।
ਅੱਛਾ, ਕਾਉਂਸਲਰ ਦਾ ਕੋਈ ਗੱਲ?
ਕੌਂਸਲਰ ਆ ਕੇ ਗਿਆ ਜੀ, ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਕਰਵਾ ਦਿੰਦਾ ਵਾ। ਘੱਟੋ ਘੱਟ 10 ਦਿਨ ਹੋ ਗਏ, ਇੱਕੋ ਹੀ ਸਾਡੀ ਗੱਲ ਹੁੰਦੀ ਆ ਵੀ ਮੈਂ ਕਰਵਾ ਦਿੰਦਾ।
ਐਮਐਲਏ ਰਹੇ ਆ, ਇੰਨਾ ਉਹਨਾਂ ਨੇ ਕੰਮ ਕਰਵਾਇਆ, ਤੁਸੀਂ ਦੇਖ ਸਕਦੇ ਹੋ। ਉਦੋਂ ਵੀ ਬਾੜ੍ਹ ਦੇ ਹਾਲਾਤ ਰਹੇ ਆ। ਨਵੀਂ ਬਣੀ ਸਰਕਾਰ ਨੂੰ ਮੇਰੇ ਖਿਆਲ 4 ਸਾਲ ਹੋ ਚੱਲੇ ਆ, ਪੌਣੇ 3-4 ਸਾਲ ਹੋ ਚੱਲੇ ਆ। ਤੇ ਤੁਸੀਂ ਦੇਖ ਲਓ, ਇਹਨਾਂ ਨੇ ਵੀ ਇੰਨਾ ਕੰਮ ਕਰਵਾਇਆ, ਤੁਸੀਂ ਪੁੱਛੋ ਹੀ ਕੁਛ ਨਾ। ਪੂਰੀ ਗਲੀ 'ਚ ਇੰਨਾ ਪਾਣੀ, ਇੰਨਾ ਪਾਣੀ, ਇੰਨਾ ਕੰਮ ਕਰ ਕਰਕੇ ਜਨਤਾ ਖੁਸ਼ ਕੀਤੀ ਪਈ ਆ ਤੁਹਾਡੇ ਸਾਹਮਣੇ। ਪੂਰੇ ਘਰ ਘਰ 'ਚ ਬਿਮਾਰੀ ਦਿੱਤੀ, ਗਿਫਟ ਦਿੱਤੀ ਹੋਈ ਆ ਸਾਨੂੰ ਭਾਜੀ।
ਮੀਂਹ ਪਏ ਜੀ, ਖੜ ਨਹੀਂ ਸਕਦੇ ਤੁਸੀਂ।
ਮੱਛਰ ਅਸੀਂ ਫ੍ਰੀ 'ਚ ਲੈ ਕੇ
ਹਰ ਘਰ 'ਚ ਬੰਦਾ ਬਿਮਾਰ ਪਿਆ ਵਾ, ਜਾ ਕੇ ਤੁਸੀਂ ਘਰ ਘਰ ਦੇਖ ਲਓ, ਤੁਸੀਂ ਤੁਰ ਕੇ ਨਹੀਂ ਜਾ ਸਕਦੇ ਹੈਗੇ ਉੱਥੇ ਤੱਕ।
ਧਰਨਾ ਲੱਗਣ ਤੋਂ ਬਾਅਦ ਰੋਡ ਸਫਾਈ ਕਿੱਦਾਂ ਕਰਨ ਆ ਗਏ, ਇਹਦੇ ਬਾਰੇ ਕੋਈ ਜਾਣਕਾਰੀ?
ਇਹੀ ਤਾਂ ਚੀਜ਼ ਧਰਨਾ ਨਹੀਂ ਲੱਗਦਾ ਨਾ, ਉਹਦੀ ਤਾਂ ਸਫਾਈ ਨਹੀਂ ਹੋਣੀ ਜੀ।
ਇਹੀ ਤਾਂ ਚਾਹੀਏ ਜੀ।
ਧਰਨਾ ਜਦੋਂ ਲਾਇਆ ਜੀ, ਉਸ ਤੋਂ ਬਾਅਦ ਇਹ ਆਪਾਂ ਨੇ ਫੋਨ ਘੁਮਾਏ ਤੇ ਲੋਕਾਂ ਨੂੰ ਪਤਾ ਲੱਗਿਆ ਕਿ ਇੱਥੇ ਧਰਨਾ ਲੱਗਿਆ ਹੈ।
ਨਹੀਂ, ਧਰਨਾ ਲੱਗਣ ਤੋਂ ਬਾਅਦ ਹੀ ਸਫਾਈ ਹੋਈ?
ਹਾਂ, ਧਰਨਾ ਦੇ ਲੱਗਣ ਤੋਂ ਬਾਅਦ ਸਫਾਈ ਹੋਈ ਹੈ। ਆਹ ਦੇਖੋ, ਨਜ਼ਦੀਕ ਕੈਂਸਰ ਹਸਪੀਟਲ ਹੈ, ਮੇਨ ਰੋਡ ਹੈ ਜਿਹੜਾ ਕਿ ਫੋਕਲ ਪੁਆਇੰਟ ਨੂੰ ਇੱਥੋਂ ਜਾਂਦਾ ਹੈਗਾ, ਤੇ ਕੋਈ ਸੁਣਵਾਈ ਨਹੀਂ ਹੁੰਦੀ ਹੈ। ਕਾਰਪੋਰੇਸ਼ਨ 'ਚ ਬੋਲਿਆ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ, ਤੇ ਕਾਉਂਸਲਰ ਸਾਹਿਬ ਨੂੰ ਵੀ ਬੋਲਿਆ, ਉਹ ਕਹਿੰਦੇ ਅਸੀਂ ਅੱਗੇ ਕੰਪਲੇਂਟ ਕਰਤੀ ਹੈ, ਲੇਕਿਨ ਅੱਗੇ ਸੁਣਦੇ ਨਹੀਂ ਕਾਰਪੋਰੇਸ਼ਨ ਵਾਲੇ, ਤੇ ਕਾਉਂਸਲਰ ਸਾਹਿਬ ਵੀ ਕੀ ਕਰਨਗੇ?
ਅਸੀਂ ਬਾਰ-ਬਾਰ ਤੁਹਾਨੂੰ ਦੱਸਦੇ ਹਾਂ ਵੀ ਲੁਧਿਆਣਾ ਦਾ ਟੌਪ ਦਾ ਹਸਪੀਟਲ ਹੈ ਕੈਂਸਰ ਹਸਪੀਟਲ। ਪੰਜ ਛੇ ਜਿਹੜੇ ਤਗੜੇ ਹਸਪੀਟਲ ਨੇ, ਉਹਨਾਂ ਚੋਂ ਇੱਕ ਹਸਪੀਟਲ ਹੈ ਕੈਂਸਰ ਹਸਪੀਟਲ। ਔਰ ਲੁਧਿਆਣੇ ਦੀ ਮੇਨ ਲਾਈਫ ਲਾਈਨ ਇਹ ਰੋਡ ਹੈ ਜੀ। ਹਰੇਕ ਲੁਧਿਆਣੇ ਦੀ ਮਹਿੰਗੀ ਗੱਡੀ ਇੱਥੋਂ ਨਿਕਲ ਕੇ ਫੋਕਲ ਪੁਆਇੰਟ ਨਾਲ ਜੁੜਦੀ ਹੈ ਜੀ, ਰੋਜ਼ ਡੇਲੀ ਦਾ ਕੰਮ ਹੈ। ਤੇ ਤੁਸੀਂ ਦੇਖ ਲਓ, ਇੰਨਾ ਕੁਛ, ਇੰਨੀ ਲਗਜ਼ਰੀ ਰੋਡ ਹੋਣ ਤੋਂ ਬਾਅਦ ਵੀ ਇਹਦਾ ਇਹ ਹਾਲ ਕੀਤਾ ਪਿਆ। ਔਰ ਸਭ ਤੋਂ ਜ਼ਿਆਦਾ ਟੈਕਸ ਗਵਰਨਮੈਂਟ ਫੋਕਲ ਪੁਆਇੰਟ ਦੇ ਵਿੱਚੋਂ ਕਲੈਕਟ ਕਰਦੀ ਹੈ। ਤੁਸੀਂ ਦੇਖ ਲਓ, ਤਾਂ ਵੀ ਇੰਨਾ ਕੁਛ ਕਰਨ ਤੋਂ ਬਾਅਦ, ਔਰ ਬਿਲਕੁਲ ਤੁਸੀਂ ਦੇਖੋਗੇ 200-300 ਮੀਟਰ ਤੇ ਕਾਰਪੋਰੇਸ਼ਨ ਦਾ ਆਫਿਸ ਹੈਗਾ ਉਰੇ। ਇਸ ਤੋਂ ਵੱਡਾ ਕੀ ਹੋ ਸਕਦਾ ਹੈ?
ਨਹੀਂ, ਆਪ ਜੀ ਨੂੰ ਕਿਸੇ ਨੇ ਆਸ਼ਵਾਸਨ ਦਿੱਤਾ?
ਭਾਜੀ, ਆਸ਼ਵਾਸਨ ਦੇਖੋ, ਆਸ਼ਵਾਸਨ ਦੇਖਣਾ, ਕਿੱਡਾ ਹੀ ਵੱਡਾ ਲੰਬਾ ਡੰਡਾ ਲੈ ਕੇ ਆ ਗਿਆ। ਦੇਖੋ ਮਾੜਾ ਜਿਹਾ ਆਸ਼ਵਾਸਨ।
ਕੈਮਰਾ ਪਰਸਨ ਨੂੰ ਕਹਾਂਗਾ ਕਿ ਥੋੜੀ ਤਸਵੀਰਾਂ ਦਿਖਾਇਆ ਜਾਵੇ। ਦੂਜੇ ਪਾਸੇ
ਹੈਪੀ ਭਾਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਤਸਵੀਰਾਂ ਨੇ ਜੋ, ਹਾਂਜੀ।
ਆਹ ਡੰਡਾ ਸਵੇਰ ਦਿੱਤਾ ਸਾਨੂੰ।
ਹਾਂਜੀ।
ਆਹ ਦੱਸੋ ਵੀ ਆਹ ਗਾਰ ਕੱਢ ਸਕਦਾ ਕਿਸੇ ਹਿਸਾਬ ਨਾਲ? ਭਗਵੰਤ ਮਾਨ ਜੀ ਨੂੰ ਦੱਸੋ ਵੀ ਆਹ ਡੰਡਾ ਤੁਹਾਡੀ ਵੀ, ਸੌਰੀ, ਪੰਜਾਬ ਇਹ ਸਮਾਰਟ ਸਿਟੀ ਹੈ ਜੀ।
ਇਹ ਸਾਡਾ ਲੁਧਿਆਣੇ ਦੀ ਸਮਾਰਟ ਸਿਟੀ ਹੈ ਜੀ, ਲੁਧਿਆਣਾ ਸਮਾਰਟ ਸਿਟੀ ਇਹ।
ਨਹੀਂ, ਸਮਾਰਟ ਸਿਟੀ ਦੇ ਨਾਮ ਤੇ ਵੀ ਬਹੁਤ ਚੱਲ ਰਿਹਾ, ਚਰਚਾ ਹੋ ਰਹੀ ਆ ਬਈ ਸਮਾਰਟ ਸਿਟੀ, ਤੁਸੀਂ ਵੀ ਦੱਸੋ ਇਹਦੇ ਬਾਰੇ।
ਸਮਾਰਟ ਇੱਥੋਂ ਜਾਂਦਾ ਤਾਂ ਹੀ ਤਾਂ ਸਮਾਰਟ ਸਿਟੀ ਹੈ ਇਹ। ਇਹ ਇੱਥੋਂ ਟੈਕਸ ਲੈਂਦੇ ਆ, ਟੈਕਸ ਜਾਂਦਾ ਕਿਤੇ ਹੋਰ ਹੈ ਜੀ। ਹੁਣ ਇਹ ਸਾਨੂੰ ਨਹੀਂ ਪਤਾ ਟੈਕਸ ਜਾਂਦਾ ਕਿੱਥੇ ਪਿਆ।
ਨਹੀਂ, ਤੁਹਾਡੇ ਕੌਂਸਲਰ ਸਾਹਿਬ ਕੀ ਕਹਿ ਰਹੇ ਨੇ?
ਸਾਡੇ ਕੌਂਸਲਰ ਸਾਹਿਬ ਤਾਂ ਕਹਿੰਦੇ ਆ ਜੀ, ਕਹਿੰਦੇ ਧਰਨਾ ਚੱਕੋ, ਮੈਂ ਜ਼ਿੰਮੇਵਾਰੀ ਲੈਣਾ। ਉਹ ਪਹਿਲਾਂ ਹੀ ਜ਼ਿੰਮੇਵਾਰ ਬੰਦੇ ਨੇ ਉਹ।
ਧਰਨਾ ਚੱਕ ਚੱਕ ਦੋਗੇ, ਜ਼ਿੰਮੇਵਾਰੀ ਹੋ ਜੂਗੀ ਤਾਂ ਸਫਾਈ ਹੋ ਜੂਗਾ ਇਹ?
ਇਹ ਹੋਣਾ ਹੀ ਨਹੀਂ ਜੀ, ਫਿਰ ਵੀ ਨਹੀਂ ਹੋਣਾ ਇਹ।
ਧਰਨਾ ਨਹੀਂ ਚੱਕਿਆ ਜਾਣਾ ਜਦੋਂ ਤੱਕ ਕੰਮ ਨਹੀਂ ਜਦੋਂ ਤੱਕ ਉਰੇ ਜੇਸੀਬੀ ਨਹੀਂ ਲੱਗੂਗੀ, ਨਵੇਂ ਸੀਵਰੇਜ ਪੈਣਗੇ, ਉਦੋਂ ਬਾਅਦ ਧਰਨਾ ਚੱਕਿਆ ਜਾਊਗਾ।
ਹਾਂ, ਤੇ ਜਿੰਨੀ ਦੇਰ
ਸਾਨੂੰ ਚਾਹੇ 15 ਦਿਨ ਲੱਗ ਜਾਣ, ਦਿੱਲੀ ਵਾਲਾ ਧਰਨਾ ਲੱਗ ਗਿਆ ਉਰੇ ਸਮਝ ਲਓ।
ਤੁਸੀਂ ਦੇਖ ਲਓ, 2-3 ਘੰਟੇ ਹੋ ਗਏ ਆ, ਤੁਸੀਂ ਤੁਹਾਨੂੰ ਦੇਖਦਿਆਂ ਨੂੰ ਹੋ ਗਏ ਆ, ਤੇ ਛੀਨਾ ਜੀ ਜਿਹੜੇ ਸਾਡੇ ਮੌਜੂਦਾ ਐਮਐਲਏ ਨੇ, ਉਹਨਾਂ ਦੇ ਹੇਠ ਕੰਨ ਦੇ ਵਿੱਚ ਜੂੰ ਨਹੀਂ ਸਰਕੀ ਹੈਗੀ।
ਸਾਹਿਬ ਨੂੰ ਵੀ ਫੋਟੋਆਂ ਵੀਡੀਓ ਭੇਜਤੀਆਂ ਹੋਈਆਂ ਧਰਨੇ ਦੀਆਂ।
ਕਾਰਪੋਰੇਸ਼ਨ ਦੇਖੋ ਹਜੇ ਵੀ ਕੁਝ ਨਹੀਂ ਪਹੁੰਚਿਆ। ਆ ਤਾਂ ਵਿਚਾਰੇ ਆ ਨਾਈ ਦੀ ਦੁਕਾਨ ਨੇ, ਡੰਡਾ ਲੈ ਕੇ ਡੇਲੀ ਉਰੇ ਹੀ ਬੈਠੇ ਰਹਿੰਦੇ ਆ। ਤੇ ਇਹਨਾਂ ਦੇ ਪਹੁੰਚਣ ਨਾਲ ਤਾਂ ਚਲੋ ਤੁਸੀਂ ਦੇਖ ਰਹੇ ਹੋ 10 ਸਾਲਾਂ ਤੋਂ ਲਗਾਤਾਰ ਬਾੜ ਨੂੰ ਆ ਕੱਢ ਹੀ ਰਹੇ ਆ ਇੱਥੋਂ। ਤੁਸੀਂ ਦੇਖ ਲਓ ਕਿੰਨੇ ਇਰਰਿਸਪੌਂਸੀਬਲ ਨੇ ਸਾਡੇ ਸਾਰੇ ਪਦਾਂ ਤੇ ਬੈਠੇ ਹੋਏ ਲੋਕ।
ਇਕਵਿਪਮੈਂਟ ਹੈ ਹੀ ਨਹੀਂ ਇਹਨਾਂ ਕੋਲ, ਕੋਈ ਹੈ ਹੀ ਨਹੀਂ, ਢਾਂਚਾ ਹੀ ਨਹੀਂ ਹੈਗਾ ਸਾਫ਼ ਕਰਨ ਦਾ।
ਅੰਦਰ ਗਲੀ ਦੇ ਵਿੱਚ ਤੁਸੀਂ ਅੰਦਰ ਤੱਕ ਪਾਣੀ ਵੜਿਆ। ਤੁਸੀਂ ਆਪ ਦੱਸੋ ਵੀ ਕਿਆ ਇਹ ਡੰਡਾ ਲੁਧਿਆਣੇ ਦੀ ਸਫਾਈ ਕਰ ਸਕਦਾ ਇਹ ਡੰਡਾ?
ਸੋ ਤੁਸੀਂ ਦੇਖਿਆ ਸ਼ੇਰਪੁਰ ਮਾਰਕੀਟ ਅਤੇ ਲੋਕਾਂ ਨੇ ਧਰਨਾ ਲਾਇਆ ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਕੌਂਸਲਰ ਦਾ ਵੀ ਤੇ ਅਤੇ ਐਮਐਲਏ ਅਤੇ ਮੇਅਰ ਦਾ ਇਸ ਦੇ ਵਿੱਚ ਕੋਈ ਧਿਆਨ ਨਹੀਂ ਜਾਂਦਾ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ।